ਹਾਂਜੀ, ਗੁੱਡ ਮਾਰਨਿੰਗ। ਕੀ ਹਾਲ ਚਾਲ ਜੀ ਸਾਰਿਆਂ ਦਾ? ਅੱਜ ਸਵੇਰੇ ਜਲਦੀ ਉੱਠ ਕੇ ਪਹਿਲਾਂ ਤਾਂ ਗੁਰੂ ਘਰ ਗਏ, ਫਿਰ ਉਸ ਤੋਂ ਬਾਅਦ ਗੁਰੂ ਘਰ ਥੋੜ੍ਹੀ ਜਿਹੀ ਸੇਵਾ ਕਰਕੇ ਫਿਰ ਆਪਾਂ ਆ ਗਏ ਹਾਂ ਕੰਮ ਤੇ। ਤੇ ਕੰਮ ਤੇ ਆਉਂਦਿਆਂ ਨੂੰ ਸਾਈਡ ਤੇ ਵਿਊ ਆ ਇੱਕ ਬਹੁਤ ਸੋਹਣਾ। ਅੱਜ ਥੋੜ੍ਹਾ ਮੀਂਹ ਪਿਆ ਸਰਾ, ਰਾਤੀ ਸਾਰੀ ਰਾਤ ਮੀਂਹ ਪੈਂਦਾ ਰਿਹਾ। ਤੁਸੀਂ ਮੇਰੇ ਪਿੱਛੇ ਦੇਖਦੇ ਪਏ ਆ ਪਹਾੜ ਦਾ ਦੀਦੇ ਤੁਹਾਨੂੰ। ਤੇ ਇੱਥੇ ਆ ਕੇ ਨਾ ਇੱਕ ਅਲੱਗ ਜਿਹਾ ਸਕੂਨ, ਇੱਕ ਅਲੱਗ ਜਿਹੀ ਸ਼ਾਂਤੀ, ਇੰਨੀ ਸੋਹਣੀ ਹਵਾ ਵਗਦੀ ਆ ਠੰਡੀ ਠੰਡੀ, ਤੇ ਪੰਛੀਆਂ ਦੀਆਂ ਸੋਹਣੀਆਂ ਸੋਹਣੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ ਇਸ ਟਾਈਮ। ਬਹੁਤ ਵਧੀਆ ਵਿਊ ਆ। ਮੈਂ ਕਿਹਾ ਚਲੋ ਥੋੜ੍ਹਾ ਜਿਹਾ ਬਲੌਗ ਬਣਾਉਂਦੇ ਆ ਤੇ ਕੁਛ ਗੱਲ ਕਰਦੇ ਆ ਨੇਚਰ ਦੀ। ਨੇਚਰ ਦੀ ਗੱਲ ਕਰਦੇ ਆ ਕਿ ਨੇਚਰ ਵਿੱਚ ਸਾਨੂੰ ਸਕੂਨ ਕਾਹਤੇ ਮਿਲਦਾ, ਕਿਉਂਕਿ ਅਸੀਂ ਸ਼ੁਰੂ ਤੋਂ ਹੀ ਨੇਚਰ ਵਿੱਚੋਂ ਹੀ ਆਏ ਹਾਂ ਤੇ ਨੇਚਰ ਹੀ ਸਾਡੀ ਸਾਰਾ ਕੁਛ ਵਾ। ਇਸ ਕਰਕੇ ਸਾਨੂੰ ਇੱਥੇ ਇਹਨਾਂ ਵਿੱਚ ਰਹਿ ਕੇ ਕਈ ਵਾਰੀ ਤੁਸੀਂ ਦੇਖਿਆ ਹੋਣਾ ਕਿ ਸਾਨੂੰ ਵਧੀਆ ਮੌਸਮ ਹੋਵੇ, ਪਹਾੜ ਹੋਣ, ਪੰਛੀਆਂ ਦੀਆਂ ਸੋਹਣੀਆਂ ਸੋਹਣੀਆਂ ਮਿੱਠੀਆਂ ਮਿੱਠੀਆਂ ਆਵਾਜ਼ਾਂ ਸੁਣਨ ਨੂੰ ਮਿਲਣ, ਤੇ ਇਹ ਸਾਨੂੰ ਸਕੂਨ ਦਿੰਦੀਆਂ ਆ। ਕੋਈ ਵੀ ਮਾਇੰਡ ਦੀ ਸਟ੍ਰੈਸ ਹੋਵੇ ਤੇ ਕੋਈ ਵੀ ਪਰੇਸ਼ਾਨੀ ਹੋਵੇ, ਬੰਦਾ ਇੱਦਾਂ ਥੋੜ੍ਹਾ ਜਿਹਾ ਇੱਦਾਂ ਦੇ ਮਾਹੌਲ 'ਚ ਆ ਜਾਵੇ ਤਾਂ ਆਟੋਮੈਟਿਕਲੀ ਸਾਡੇ ਮਨ ਨੂੰ ਸ਼ਾਂਤੀ ਮਿਲ ਜਾਂਦੀ ਆ। ਤੇ ਅੱਜ ਮੇਰਾ ਵੀ ਮਨ ਕੀਤਾ, ਮੈਂ ਕਿਹਾ ਵੀ ਅੱਜ ਨਾ ਮੌਸਮ ਬਹੁਤ ਵਧੀਆ, ਸਾਰੀ ਰਾਤ ਰਾਤੀ ਮੀਂਹ ਪੈਂਦਾ ਰਿਹਾ ਤੇ ਠੰਡਾ ਮੌਸਮ ਹੋਇਆ। ਮੈਂ ਕਿਹਾ ਅੱਜ ਕੰਮ ਤਾਂ ਮੈਂ ਜਲਦੀ ਕਰ ਹੀ ਲਿਆ ਸੀਗਾ, ਹੁਣ ਮੌਸਮ ਵੀ ਟਾਈਮ ਵੀ ਮੇਰੇ ਕੋਲ ਸੀਗਾ, ਦਸ ਪੰਦਰਾਂ ਮਿੰਟ ਸੀਗੇ। ਮੈਂ ਕਿਹਾ ਚਲੋ ਅੱਜ ਇੱਧਰ ਪਹਾੜਾਂ ਵਿੱਚ ਨੂੰ ਆ ਕੇ, ਉਹ ਮੋਟਰ ਖੜ੍ਹੀ ਆਪਣੀ, ਤੇ ਥੋੜ੍ਹਾ ਜਿਹਾ ਰਿਲੈਕਸਿੰਗ ਜਿਹੀ ਲਈ ਜਾਵੇ। ਦੇਖੋ, ਜਿਹੜਾ ਚੀਜ਼ ਪਰਮੇਸ਼ਵਰ ਨੇ ਬਣਾਈ ਹੈ ਨਾ ਨੈਚੁਰਲੀ ਤੌਰ 'ਤੇ, ਨੇਚਰ ਕਿਹਨੂੰ ਕਹਿੰਦੇ? ਜਿਹੜੇ ਨੈਚੁਰਲੀ ਤੌਰ 'ਤੇ ਕਿਸੇ ਨੇ ਬਣਾਈ ਨਹੀਂ, ਇਹ ਪਰਮੇਸ਼ਵਰ ਵੱਲੋਂ ਬਣਾਈ ਗਈ ਆ ਤੇ ਆਪਣੇ ਆਪ ਬਣੀ ਹੋਆ। ਕਿਉਂਕਿ ਬੰਦੇ ਨੇ ਤਾਂ ਬਹੁਤ ਕੁਛ ਬਣਾਇਆ ਜੋ ਆਰਟੀਫਿਸ਼ਅਲ ਅਸੀਂ ਬਣਾਉਂਦੇ ਹਾਂ, ਦੇਖਦੇ ਹਾਂ, ਵਿਚਰਦੇ ਹਾਂ ਜੀ ਉਹਨਾਂ 'ਚ ਮਟੀਰੀਅਲ ਵਰਕ ਦੇ ਵਿੱਚ, ਤੇ ਜਿਹੜੀ ਆਹ ਚੀਜ਼ ਬਣੀ ਹੈ ਪਰਮੇਸ਼ਵਰ ਨੇ ਬਣਾਈ ਹੈ। ਦੇਖੋ ਆ ਇੱਥੇ ਆ ਕੇ ਸਕੂਨ ਜਿਹਾ ਮਿਲ ਜਾਂਦਾ। ਆਹ ਦੇਖੋ ਵਿਊ ਦੇਖੋ ਇੱਧਰ ਕਿੰਨਾ ਵਧੀਆ। ਤਾਂ ਕਿ ਮੈਂ ਕਿਹਾ ਚਲੋ ਛੋਟਾ ਜਿਹਾ ਬਲੌਗ ਬਣਾਉਂਦੇ ਹਾਂ ਤੇ ਸ਼ੇਅਰ ਕਰਦੇ ਤੁਹਾਡੇ ਨਾਲ ਵੀ। ਇਹ ਥੋੜ੍ਹੀ ਜਿਹੀ ਠੰਡੀ ਠੰਡੀ ਹਵਾ ਚੱਲਦੀ ਆ। ਵੈਸੇ ਤੁਹਾਨੂੰ ਤਾਂ ਹੁਣ ਨਹੀਂ ਫੀਲ ਹੋਣੀ ਠੰਡੀ ਹਵਾ, ਮੈਨੂੰ ਫੀਲ ਹੋ ਰਹੀ ਹੈ ਇਸ ਟਾਈਮ।
ਤੇ ਪੰਛੀਆਂ ਦੀਆਂ ਮੈਨੂੰ ਬਹੁਤ ਵਧੀਆ ਲੱਗਦਾ ਜਦੋਂ ਮੋਸਟਲੀ ਸ਼ੁਰੂ ਤੋਂ ਹੀ, ਛੋਟੇ ਹੁੰਦੇ ਤੋਂ ਹੀ, ਯਾਨੀ ਕਿ ਮੈਨੂੰ ਪਹਾੜਾਂ ਵਿੱਚ ਰਹਿਣਾ, ਪਹਾੜਾਂ ਵਿੱਚ ਜਾਣਾ, ਨੇਚਰ ਵਿੱਚ ਵਿਚਰਨਾ ਬਹੁਤ ਵਧੀਆ, ਸ਼ਾਂਤੀ ਫੀਲ ਹੁੰਦੀ ਹੈ ਆਪਣੇ ਆਪ ਨੂੰ। ਪੰਛੀਆਂ ਨੂੰ ਦੇਖਣਾ, ਪੰਛੀਆਂ ਦੀਆਂ ਆਵਾਜ਼ਾਂ ਨੂੰ ਸੁਣਨਾ। ਤੇ ਸਪੈਸ਼ਲੀ ਆਪਣੇ ਇੰਡੀਆ ਜਦੋਂ ਸਿਆਲ ਹੁੰਦੇ ਆ ਨਾ, ਧੁੰਦ ਪੈਂਦੀ ਹੈ ਮਾੜੀ ਮਾੜੀ, ਤੇ ਮੈਨੂੰ ਉਹ ਟਾਈਮ ਚੇ ਚੇਤੇ ਆ ਜਦੋਂ ਅਸੀਂ ਮਕਲੌੜਗੰਜ ਗਏ ਸੀਗੇ। ਤੇ ਉੱਥੇ ਹੈ ਨਾ, ਉੱਥੇ ਦਾ ਮੌਸਮ ਦੀ ਤਾਂ ਤਾਰੀਫ ਜਿੰਨੀ ਕੀਤੀ ਜਾਵੇ ਉਨੀ ਘੱਟ ਵਾ। ਉੱਥੇ ਬਹੁਤ ਵਧੀਆ ਲੱਗਾ ਸੀ ਜਾ ਕੇ। ਅਸੀਂ ਅਸੀਂ ਸਿਆਲਾਂ 'ਚ ਗਏ ਸੀਗੇ ਤੇ ਠੰਡ ਬਹੁਤ ਸੀ ਉੱਥੇ, ਤੇ ਪਰ ਪਹਾੜ ਵੀ ਬਹੁਤ ਵਧੀਆ ਸੀ ਉੱਥੇ, ਪਹਾੜੀ ਇਲਾਕਾ ਆ, ਠੰਡਾ, ਧੁੰਦ ਪਈ ਆ, ਦੂਰੋਂ ਜਿੱਦਾਂ ਹਿਮਾਲਿਆ ਦੀਆਂ ਪਹਾੜੀਆਂ ਦਿਖਦੀਆਂ ਆ, ਬਰਫ਼ ਪਈ, ਉਹ ਚਿੱਟਾ ਹੀ ਚਿੱਟਾ, ਜਿੱਦਾਂ ਕਿਤੇ ਕਿਸੇ ਨੇ ਚਾਂਦੀ ਬਖੇਰੀ ਹੋਵੇ ਪਰਮਾਤਮਾ ਨੇ, ਤੇ ਉੱਪਰ ਸੂਰਜ ਦੀ ਰੋਸ਼ਨੀ ਠੰਡੀ ਐਨ ਪੈਂਦੀ ਹੋਵੇ, ਚਮਕਦੀ ਪਈ ਸੀ ਬਰਫ਼। ਤੇ ਅੱਜ ਮੈਨੂੰ ਉਹ ਦਿਨ ਚੇਤੇ ਆ ਗਿਆ। ਬਹੁਤ ਵਧੀਆ ਟਾਈਮ ਸੀ, ਬੱਦਲ ਹੋਇਆ ਆ ਤੇ ਕਿਸੇ ਵੀ ਟਾਈਮ ਮੀਂਹ ਆ ਸਕਦਾ। ਹੁਣ ਮੈਂ ਜਾਣਾ ਘਰ ਨੂੰ, ਤੇ ਲਖਵੀਰ ਉਡੀਕਦੀ ਹੋਣੀ, ਕਹਿੰਦੀ ਹੋਣੀ ਅੱਜ ਲੇਟ ਹੋ ਗਏ। ਤੇ ਚੱਲ ਜੇ ਉਹ ਵੀ ਨਾਲ ਹੁੰਦੀ ਤਾਂ ਵਧੀਆ ਸੀਗਾ, ਪਰ ਥੋੜਾ ਮੌਸਮ ਕਰਕੇ ਫਿਰ ਮੈਂ ਉਹਨੂੰ ਨਾਲ ਨਹੀਂ ਲੈ ਕੇ ਆਇਆ। ਤੇ ਇਸ ਕਰਕੇ ਤੁਸੀਂ ਵੀ ਬਾਹਰ ਨਿਕਲਿਆ ਕਰੋ, ਥੋੜਾ ਜਿਹਾ ਨੇਚਰ ਦੇ ਨਾਲ ਵਿਚਰਿਆ ਕਰੋ, ਕਿਉਂਕਿ ਸਾਡੀ ਜਿਹੜੀ ਲਾਈਫ ਚੱਲਦੀ ਹੈ ਇਹਦੇ ਵਿੱਚ ਬਹੁਤ ਸਟ੍ਰੈਸ ਵਾ। ਹਰ ਟਾਈਮ ਅਸੀਂ ਭੱਜ ਦੌੜ ਲਾਈ ਵਾ ਪੈਸੇ ਪਿੱਛੇ, ਭੱਜ ਦੌੜ ਲਾਈ ਜਾਵੇ, ਅਸੀਂ ਆਹ ਕਰ ਲਈਏ, ਉਹ ਕਰ ਲਈਏ, ਸਾਡਾ ਕੰਮ ਨਾ ਰੁਕ ਜਾਵੇ। ਪਰ ਥੋੜਾ ਕੁ ਟਾਈਮ ਆਪਣੇ ਆਪ ਨੂੰ ਦਿਆ ਕਰੋ, ਤਾਂ ਜੋ ਤੁਸੀਂ ਇਕੱਲੇ ਨਿਕਲ ਜਾਇਆ ਕਰੋ, ਦੋ ਥੋੜੇ ਪੈਸੇ ਇਕੱਠੇ ਕਰਕੇ ਇੱਦਾਂ ਨੇਚਰ ਵੱਲ ਨੂੰ ਨਿਕਲ ਜਾਇਆ ਕਰੋ। ਚਲੋ ਕਿੰਨਾ ਖਰਚਾ ਆਉਂਦਾ, ਤੇ ਇੱਦਾਂ ਥੋੜਾ ਵਿਊ ਦੇਖਿਆ ਕਰੋ। ਤੁਹਾਨੂੰ ਮੌਕਾ ਮਿਲਦਾ ਕਿਤੇ ਨੇਚਰ ਵਿੱਚ ਵਿਚਰਨ ਦਾ, ਤਾਂ ਇਹ ਮੌਕਾ ਸਾਂਭਿਆ ਕਰੋ। ਤੇ ਚਲੋ ਜੀ, ਮਿਲਦੇ ਹਾਂ ਫਿਰ ਆਪਾਂ। ਛੋਟਾ ਜਿਹਾ ਬਲੌਗ ਸੀਗਾ ਤੁਹਾਡੇ ਨਾਲ ਸਾਂਝਾ ਕੀਤਾ। ਤੇ ਬਲੌਗ ਨੂੰ ਵੈਸੇ ਤਾਂ ਤਕਰੀਬਨ ਸਾਰਿਆਂ ਨੂੰ ਪਸੰਦ ਹੀ ਆਇਆ ਹੋਣਾ ਬਲੌਗ, ਕਿ ਕਿਉਂਕਿ ਨੇਚਰ ਤਾਂ ਹਰ ਕਿਸੇ ਨੂੰ ਪਸੰਦ ਪਸੰਦ ਹੁੰਦੀ ਆ, ਵਧੀਆ ਲੱਗਦੀ ਆ। ਤੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਬਲੌਗ ਕਿੱਦਾਂ ਲੱਗਾ। ਤੇ ਸਾਡੇ ਪੇਜ ਨੂੰ ਫੇਸਬੁੱਕ ਤੇ ਪੇਜ ਨੂੰ, ਫੇਸਬੁੱਕ ਦਾ ਜਿਹੜਾ ਪੇਜ ਬਣਾਇਆ ਸਾਡਾ ਸਰੋਆ ਬਲੌਗਸ ਨੂੰ ਫੋਲੋ ਫੋਲੋ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਬਾਕੀ ਯੂਟਿਊਬ ਤੇ ਸਾਡਾ ਹੈਗਾ ਆ Mister and Missus Saroya Vlogs, ਉਹਨੂੰ ਵੀ ਪਿਆਰ ਦਿਆ ਕਰੋ, ਵਧੀਆ ਵਧੀਆ ਬਲੌਗਸ ਪਾਇਆ ਕਰਾਂਗੇ। ਵੈਸੇ ਥੋੜਾ ਟਾਈਮ ਹੋ ਗਿਆ ਸਾਡੇ ਕੋਲ ਕੋਈ ਵੀਡੀਓ ਨਹੀਂ ਬਣਾ ਹੋਈ, ਟਾਈਮ ਨਹੀਂ ਲੱਗਦਾ, ਟਾਈਮ ਕੱਢਣਾ ਵੀ ਔਖਾ ਹੋ ਜਾਂਦਾ ਕਿਸੇ ਵੇਲੇ, ਇਸ ਕਰਕੇ ਬਲੌਗਸ ਵਗੈਰਾ ਛੋਟੇ ਮੋਟੇ ਜਿਹੜੇ ਹੁੰਦੇ ਆ ਅਸੀਂ ਪਾ ਦਈਦੇ ਆ। ਤੇ ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਆ ਜੀ, ਸਤਿ ਸ਼੍ਰੀ ਅਕਾਲ ਜੀ।